ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜ ਗਰਾਈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਭਲਵਾਨ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਦੋ ਸੂਈਆਂ ਤੇ ਦੋ ਗੱਭਣਾਂ ਹੈ, ਇੱਕ ਵਿੱਚ ਬੱਚੇ ਤੋਂ ਬਿਨਾਂ ਵੀ ਹੈ। ਤੇ ਗੱਲਬਾਤ ਕਰਦੇ ਹੁਣ ਆਪਾਂ ਵੀਰ ਜੀ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਸਭ ਵਧੀਆ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਸੋਨੂ ਪਹਿਲਵਾਨ ਜੀ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਤੇ ਫੋਨ ਨੰਬਰ ਬੋਲ ਦੇ ਕਰੀ।
ਸਤਾਨਵੇਂ ਅੱਠ ਅਠਾਰਾਂ ਸਤਾਨਵੇਂ ਜ਼ੀਰੋ ਉਨੱਤੀ ਜੀ।
ਠੀਕ ਹੈ। ਤੇ ਅੱਜ ਚਾਰ ਫਿਰ ਹਨਾ?
ਚਾਰ ਆ, ਦੋ ਸੂਈਆਂ ਜੇ, ਇੱਕ ਬੱਚੇ ਤੋਂ ਬਿਨਾਂ, ਦੋ ਗੱਭਣਾਂ ਜੇ ਜਿਹੜਾ ਪਹਿਲਣਾ।
ਅੱਛਾ, ਠੀਕ ਹੈ। ਤੇ ਚਲੋ ਫਿਰ ਸ਼ੁਰੂਆਤ ਤਾਜੀ ਸੂਈ ਤੋਂ ਹੀ ਆਪਾਂ ਕਰ ਦਿੰਦੇ ਹਾਂ। ਕਿੰਨਾ ਕੁ ਚਿਰ ਹੋ ਗਿਆ ਜਿੰਨਾ ਸੂਈ ਨੂੰ?
ਇਹਨੂੰ ਪੰਜਵਾਂ ਕੁ ਦਿਨ ਜੀ ਅੱਜ।
ਠੀਕ ਹੈ।
ਹਾਂਜੀ, ਆਹ ਨਾੜੂ ਨਾਲ ਜੀ।
ਨਾੜੂ ਬੱਚੇ ਦਾ ਨਾਲ ਹੀ ਆ ਹਨਾ? ਉਹ ਦੇਖ ਸਕਦੇ, ਨਾੜੂ ਨਾਲ ਹੀ ਹੈ। ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਇਹਦੇ ਕੋ ਵੀਰ ਜੀ ਬੱਚੇ ਦਾ ਪਾ ਕੇ ਨੌ ਕਿਲੋ ਹੈਗਾ ਜੀ।
ਹੈਗਾ ਪੱਕਾ ਦੁੱਧ ਨੌ ਲੀਟਰ?
ਪੱਕਾ ਜੀ, ਨੌ ਕਿਲੋ ਹੋਊ ਬੱਚੇ ਦਾ ਪਾ ਕੇ। ਕੋਈ ਦੁੱਧ ਲਾ ਲੇ, ਬੌਲਾ ਲਾ ਲੇ, ਪੰਜਵੇਂ ਦਿਨ ਦੀ ਸੂਈ ਜੇ।
ਅੱਛਾ ਅੱਛਾ।
ਹਾਂਜੀ ਹਾਂਜੀ।
ਤੇ ਖੋਲੀ ਹਾਂ ਫਿਰ ਤੋਰ ਦਈਏ। ਹੁਣ ਮੌਕੇ ਤੇ ਜਿਹੜਾ ਨੌ ਲੀਟਰ ਜਿਹੜਾ ਕਹਿੰਦੇ ਕਿ ਤਿਆਰ ਆ, ਬਾਕੀ ਕੋਈ ਆਪਣੀ ਚਵਾਈ ਕਰਕੇ ਲੈ ਜੇ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਵੀਰ ਜੀ ਜਾਇਜ਼ ਹੀ ਹੈ,
ਕਿੰਨਾ ਕੁ?
ਦੇ ਦਈਏ ਪੰਜੀ ਦੀ।
ਪੰਜੀ ਦੀ ਦੇਣੀ ਜੇ ਕਿ ਵਿੱਚ ਛੋਟ ਛਾਟ ਕਰ ਦਈਏ?
ਹਾਂਜੀ, ਕਰ ਦੋ ਜਿੰਨੀ ਛੋਟ ਕਰਨੀ ਹੈ
ਦੋ ਹਜ਼ਾਰ ਕਰ ਦਈਏ ਫਿਰ?
ਵੀਰ ਜੀ। ਹਾਂ ਨਾ ਜਿਹੜੀ ਹੈ ਨਾ, ਉਹਦੇ ਵਿੱਚੋਂ ਛੋਟ ਹੀ ਹੋਣੀ ਹੈ ਦੋ ਸੌ ਰੁਪਈਆ, ਵੀਹ ਹਜ਼ਾਰ ਦੀ ਦੇਵਾਂਗੇ।
ਅੱਛਾ ਅੱਛਾ ਅੱਛਾ, ਵੀਹ ਹਜ਼ਾਰ ਦੀ।
ਇਹ ਨਾ ਕੋਈ ਸਮਝੇ ਵੀ ਚੱਡੇ ਵੱਲੋਂ ਚੱਡਾ ਨਿੱਗਰ ਜਿਹਾ ਰੱਖਦੀ ਜੇ। ਦੁੱਧ ਮੇਰੇ ਘਰੋਂ ਇੱਥੇ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਚੋਗੀ ਖੜੇ ਜੀ।
ਅੱਛਾ, ਦੁੱਧ ਨੌ ਲੀਟਰ ਜਿਹੜਾ ਘਰੋਂ ਚਵਾ ਦੋਗੇ।
ਹਾਂਜੀ, ਨੌ ਲੀਟਰ ਬੱਚੇ ਦਾ ਪਾ ਕੇ ਕੋਈ ਬੌਲਾ ਲਾ ਲੇ, ਦੁੱਧ ਲਾ ਲੇ।
ਠੀਕ ਹੈ ਜੀ।
ਹਾਂਜੀ
ਤੇ ਬਾਕੀ ਨਿੱਕੇ ਨਿੱਕੇ ਸਿੰਗ ਜਿਹੜੇ ਇਹਦੇ ਹੈਗੇ ਆ, ਉਹ ਕੋਈ ਵੀਰ ਵੇਖ ਕੇ ਹੀ ਆਵੇ ਚੰਗੀ ਤਰ੍ਹਾਂ। ਤੇ ਥਣ ਵੀ ਇਹਦੇ ਚੰਗਾ ਲੱਗਾ ਵਾ। ਤੇ ਹੁਣ ਦੋ ਗੱਭਣਾਂ ਆ ਗਈਆਂ ਜਿਹੜੀਆਂ, ਹਾਂ ਦੇਖ ਸਕਦੇ ਥਣ ਇਹਦੇ ਕਾ ਵੀ ਕਾਫੀ ਪਿਆਰਾ ਵਾ। ਤੇ ਇਹ ਕਿੰਨਾ ਕੁ ਲੈ ਜੂ ਟਾਈਮ ਵੀਰ ਜੀ ਅੱਜ?
ਵੀਰ ਜੀ, ਇਹਦੇ ਅੱਜ ਹੋ ਗਏ ਜੇ ਦਿਨ ਦੋਵਾਂ ਦੇ ਪੂਰੇ ਨੌ ਨੌ ਮਹੀਨੇ।
ਅੱਛਾ, ਠੀਕ ਆ।
ਇਹ ਜਿਹੜੇ ਉੱਤੇ ਦਿਨ ਖੜਨੇ ਉਹ ਖੜਨੇ ਜੀ ਕਰਮਾਂ ਦੀਆਂ।
ਠੀਕ ਆ।
ਪਹਿਲਣਾ ਸੂਣੀਆਂ ਦੋਵੇਂ।
ਅੱਛਾ, ਦੋਵੇਂ ਪਹਿਲਾਂ ਸੂਈਆਂ।
ਹਾਂਜੀ, ਪਹਿਲਣਾ ਜੀ।
ਤੇ ਤੋਰੀਆਂ ਫਿਰ ਇਹਨੂੰ। ਇਹ ਉਤਰਾ ਕਿੰਨੇ ਕੁ ਦੁੱਧ ਵਾਲੀ ਹੈ?
ਦੁੱਧ ਵੀਰ ਜੀ ਚਲੋ ਰਾਜੀ ਰੂਜੀ ਆ, ਆਪਾਂ ਜ਼ਿਆਦਾ ਨਹੀਂ ਕਹਿੰਦੇ, ਬਾਰਾਂ ਤੇਰਾਂ ਕਿਲੋ ਤੇ ਕੱਢੂਗੀ ਨਾ।
ਹਾਂਜੀ, ਠੀਕ ਆ।
ਸਾਹੀਵਾਲ ਦੇ ਵਿੱਚ ਜੀ।
ਬਾਕੀ ਗੱਬਣਾ ਵੀ ਇੱਥੇ ਆ ਕੇ ਪਾਸ ਕਰਕੇ ਖੜੋ, ਆਪਣੀ ਸਮਝਣਾ ਆਪਣੀ ਨਿਗਾਹ ਚੋਂ ਕੱਢ ਕੇ ਪਸ਼ੂ ਖੜਿਆ ਕਰੋ।
ਬਾਕੀ ਇਹ ਠੰਡੀ ਠੁੰਡੀ, ਇਹ ਨਹੀਂ ਵੀ ਕੋਈ ਲੱਤ ਮਾਰਨ ਵਾਲੀਆਂ।
ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਫਿਰ ਇਹਦਾ ਮੁੱਲ?
ਇਹ ਦੇ ਦਈਏ ਪੈਂਤੀ ਦੀ।
ਪੈਂਤੀ ਹਜ਼ਾਰ ਦੀ ਦੇਣੀ ਜੇ ਕਿ ਵਿੱਚੋਂ ਕਰੀਏ ਛੋਟ ਛਾੜ?
ਕਰ ਕਰ ਦੋ ਜਿੰਨੀ ਕਰਨੀ ਤੁਸੀਂ ਆਪਣੀ ਮਰਜ਼ੀ ਨਾਲ ਕਰ ਦੇ ਦਾਂਗੇ, ਬੱਤੀ ਦੀ ਦੇ ਦਾਂਗੇ।
ਬੱਤੀ ਦੀ ਦੇ ਦਈਏ। ਅੱਛਾ, ਚਲੋ ਬਾਕੀ ਕੋ ਫੋਨ ਲਾਵੇ ਹਨਾ।
ਹਾਂਜੀ, ਕੋਈ ਫੋਨ ਲਾਵੇ ਫੇਰ ਮਾਨਤਾਨ ਕਰਾਂਗੇ ਵੀਰ ਭਰਾ ਕੋਈ ਲਾਵੇ ਤੇ।
ਠੀਕ ਆ। ਤੇ ਹੁਣ ਇੱਕ ਆ ਵੀ ਜਿਹੜੀ ਆ ਪਹਿਲਾ ਸੂਆ ਜਿਹੜਾ ਇਹਨੇ ਸੂਣਾ।
ਜਰਸੀ ਪਿਓਰ ਜੀ।
ਠੀਕ ਆ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਬਾਰਾਂ ਕਿਲੋ ਕਰੀ ਜਾਊਗੀ। ਬਾਕੀ ਦੁੱਧ ਵੀਰ ਜੀ ਸੇਵਾ ਦਾ ਹੁੰਦਾ ਹੈ।
ਅੱਛਾ, ਹਾਂਜੀ ਹਾਂਜੀ।
ਹਾਂਜੀ ਹਾਂ,
ਤੋਰ ਦਈਏ ਫਿਰ ਇਹਨੂੰ। ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ। ਗੱਭਣ ਪਸ਼ੂ ਦੇ ਦੁੱਧ ਦਾ ਜਿਹੜਾ ਅੰਦਾਜ਼ਾ ਹੀ ਹੁੰਦਾ ਵਾ, ਦੁੱਧ ਵੱਧ ਵੀ ਕੱਢ ਸਕਦੀਆਂ ਤੇ ਘੱਟ ਵੀ ਕੱਢ ਸਕਦੀਆਂ, ਤੁਸੀਂ ਆਪਣੀ ਸਮਝ ਨਾਲ ਵੇਖ ਕੇ ਖੜਨੀ। ਤੇ ਇਹਦਾ ਫਿਰ ਮੁੱਲ ਵੀ ਜੀ?
ਇਹ ਵੀ ਇੰਨੇ ਦੀ ਦੇ ਦਾਂਗੇ ਦੋਵੇਂ ਇਕੱਠੀਆਂ ਹੀ।
ਅੱਛਾ, ਬੱਤੀ ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ।
ਆ ਜਿਹੜੀ ਮਰਜ਼ੀ ਬੱਤੀ ਬੱਤੀ ਦੀ ਲੈ ਜਾਣ, ਜੇ ਇਕੱਠਾ ਜੋੜਾ ਲਊ ਹੋਰ ਮਾਨ ਕਰ ਦਾਂਗੇ, ਕਰ ਦਾਂਗੇ ਵੀਰ ਜੀ, ਮਾਨ ਤਾਨ ਕਰਾਂਗੇ।
ਅੱਛਾ ਅੱਛਾ, ਫਿਰ ਮਾਨ ਹੋਰ ਕਰ ਦੋਗੇ। ਠੀਕ ਆ। ਤੇ ਇੱਕ ਆ ਬੱਚੇ ਤੋਂ ਬਿਨਾਂ ਹੀ ਆ ਹਨਾ।
ਹਾਂਜੀ, ਇਹ ਬੱਚੇ
ਇਹਦੇ ਕੋਲ ਦੁੱਧ ਕਿੰਨਾ ਜੇ?
ਵੀਰ ਜੀ ਇਹਦੇ ਕੋਲ ਦੁੱਧ ਹੀ ਚਾਰ ਕਿਲੋ, ਇਹ ਸਾਡੇ ਕੋਲ ਪਰਸੋਂ ਦੀ ਬੋਲੀ ਜੇ, ਉਹਦੇ ਕਰਕੇ ਦੁੱਧੋਂ ਘਟੀ ਆ।
ਅੱਛਾ ਅੱਛਾ ਅੱਛਾ
ਹੁਣ ਵੀ ਮੌਕੇ ਦਾ ਤਿੰਨ ਕਿਲੋ ਹੋਊਗਾ ਜਿਹੜਾ।
ਅੱਛਾ, ਠੀਕ ਹੈ।
ਹਾਂਜੀ,
ਚਲੋ ਕਿਸੇ ਦਾ ਚਾਹ ਪਾਣੀ ਦਾ ਘਰ ਦਾ ਸਾਰ ਦੂਗੀ।
ਚਾਹ ਪਾਣੀ ਦਾ ਸਰੀ ਜਾਊਗਾ। ਹਾਂਜੀ ਹਾਂ।
ਤੇ ਇਹਨੂੰ ਚਲੋ ਮਾਸਾ ਤੋਰ ਦੋ ਫਿਰ, ਲੈ ਜਾਓ ਵੀਰ ਜੀ। ਬਾਕੀ ਲੋਕ ਕਈ ਵੀਰ ਸਾਂਭਦੇ ਨਹੀਂ ਆ ਬਿਲਕੁਲ ਵੀ ਪਸ਼ੂਆਂ ਨੂੰ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਇਹਦਾ ਜਾਇਜ਼ ਹੀ ਵੀਰ ਜੀ, ਆਪਾਂ ਵਿੱਚੇ ਪਾਈ ਸੀ।
ਅੱਛਾ
ਹਾਂ, ਉੱਥੇ ਅਸੀਂ ਚਾਰ ਕਿਲੋ ਚੋਇਆ ਸੀ, ਐਵੇਂ ਝੂਠ ਨਹੀਂ ਮਾਰੀ ਜਾਣਾ, ਹੁਣ ਬੋਲਣ ਕਰਕੇ ਨਾ ਦੁੱਧੋਂ ਘਟੀ ਜੇ।
ਅੱਛਾ, ਪੰਜ ਹਜ਼ਾਰ ਦੀ ਦੇਣੀ ਜੇ।
ਇਹ ਦੇ ਦਈਏ ਪੰਜ ਹਜ਼ਾਰ ਦੀ ਜੀ।
ਦੱਸ ਦਿਓ ਬਾਕੀ ਤੁਸੀਂ ਦੱਸ ਦਿਓ ਜਿੰਨੇ ਦੀ।
ਕਿ ਹਜ਼ਾਰ ਛੱਡ ਦਈਏ ਹੋਰ?
ਤੇ ਛੱਡ ਦੋ ਹਜ਼ਾਰ, ਤਿੰਨ ਹਜ਼ਾਰ ਦੀ ਦੇ ਦਾਂਗੇ ਵੀਰ ਜੀ, ਦੋ ਹਜ਼ਾਰ ਹੀ ਕਰ ਦਿੰਦੇ ਹਾਂ।
ਅੱਛਾ ਅੱਛਾ, ਜਿੰਨਾ ਦੁੱਧ ਜਿੰਨੇ ਲੀਟਰ ਆ ਉਨਾ ਹਜ਼ਾਰ ਆ ਕੇ ਕੋਈ ਚੋਲੇ ਤੇ ਜਿੰਨੇ ਲੀਟਰ ਨਿਕਲ ਆਉਣਾ ਉਨੇ ਹਜ਼ਾਰ ਦੇ ਜਾਣ।
ਜਿੰਨਾ ਦੁੱਧ ਆ ਆ ਉਨੇ ਹਜ਼ਾਰ ਆ ਜੀ। ਚੋ ਕੇ ਆਪਣੀ ਤਸੱਲੀ ਕਰਕੇ ਖੜੇ। ਇਹ ਵੀਰ ਜੀ ਸਾਂਭੀ ਗਈ ਨਾ, ਹਰਿਆ ਹਰਿਆ ਸਾਡੇ ਕੋਲ ਚਲੋ ਘੱਟ ਆ, ਹਰਿਆ ਹਰਿਆ ਖਾ ਗਈ।
ਹਾਂਜੀ,
ਜਿਹਨੇ ਘਰ ਚੋਣ ਵਾਸਤੇ ਚਾਹ ਚੂ ਜੋਗੀ ਖੜਨੀ ਉਹਦੇ ਵਾਸਤੇ ਤੇ ਬੜੀ ਚੰਗੀ ਆ ਜੀ।
ਪਰ ਸਾਂਭੀ ਨਹੀਂ ਹੈ ਕਿਸੇ ਨੇ, ਦੇਖਿਆ ਨਹੀਂ ਦਿਆ ਕਿਸੇ ਨੇ, ਪੱਠੇ ਨਹੀਂ ਪਾਏ ਇਹਨੂੰ।
ਸਾਂਭੀ ਨਹੀਂ ਕਿਸੇ ਨੇ, ਹਾਂਜੀ, ਪੱਠੇ ਨਹੀਂ ਪਾਏ। ਹਾਂਜੀ
ਹੂੰ ਹੂੰ ਚਲੋ ਠੀਕ ਜੇ ਵੀਰ ਜੀ ਫਿਰ।
ਠੀਕ ਹੈ ਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਕ ਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।